Jalandhar police ਨੇ ਸ਼ੁਰੂ ਕੀਤੀ ਈ-ਚਲਾਨਿੰਗ ਪ੍ਰਕਿਰਿਆ। ਪੁਲਿਸ ਸਵਪਨ ਸ਼ਰਮਾ ਆਈਪੀਐਸ Jalandhar ਦੇ ਨਿਰਦੇਸ਼ ਹੇਠ ਪੁਲਿਸ ਨੇ ਈ-ਚਲਾਨਿੰਗ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਭੁਗਤਾਨ ਦੇ ਨਾਲ ਕਾਨੂੰਨ ਦੀ ਉਲੰਘਣਾ ਲਈ ਤੁਰੰਤ ਜੁਰਮਾਨੇ। ਪ੍ਰਭਾਵਸ਼ਾਲੀ ਬੈਰੀਕੇਡਿੰਗ ਲਈ ਪੁਲਿਸ ਸਟੇਸ਼ਨ ਫੋਰਸ ਦੇ ਨਾਲ ਸ਼ਹਿਰ ਭਰ ਵਿੱਚ ਸੋਲਾਂ ਨਾਕੇ ਲਗਾਏ ਗਏ ਸਨ। ਚੌਂਤੀ ਚਲਾਨ ਕੱਟੇ ਗਏ ਅਤੇ ਕਤਾਰ ਰਹਿਤ ਅਨੁਭਵ ਨੂੰ ਯਕੀਨੀ ਬਣਾਉਣ ਲਈ ਨਾਕਿਆਂ ਤੇ ਪੀਓਐਸ ਮਸ਼ੀਨਾਂ ਨਾਲ ਉਲੰਘਣਾ ਕਰਨ ਵਾਲਿਆਂ ਦੁਆਰਾ ਮੌਕੇ ਤੇ ਅਦਾਇਗੀਆਂ ਕੀਤੀਆਂ ਗਈਆਂ ਸਨ। ਚਲਾਨਾਂ ਵਿੱਚ motorcycle, triple riding, modified silencer ਅਤੇ ਬਿਨਾਂ ਦਸਤਾਵੇਜ਼ ਵਰਗੀਆਂ ਉਲੰਘਣਾ ਸ਼ਾਮਲ ਹਨ। Bureau report, Jalandhar Breeze T V.
ਦੇਖੋ ਜੀ, ਸਾਡੇ ਵੱਲੋਂ ਮਾਨਯੋਗ ਸੀਪੀ ਸਾਹਿਬ ਦੇ ਏਬਲ ਡਾਇਰੈਕਸ਼ਨ ਹੇਠ ਅਸੀਂ ਜਿਹੜਾ ਹੈਗਾ ਟ੍ਰੈਫਿਕ ਔਰ ਅ, ਜਿਹੜੀ ਜੁਰਿਸਡਿਕਸ਼ਨਲ ਐਸਐਚਓ ਦੇ ਅੰਡਰ 'ਚ ਅਸੀਂ ਜੁਆਇੰਟ ਨਾਕਾਬੰਦੀ ਜਿਹੜੀ ਹੈਗੀ ਉਹ ਉਹ ਇਹਦੇ 'ਚ ਇਨਸ਼ੋਰ ਕੀਤੀ ਹੈਗੀ। ਅਸੀਂ ਅ, ਇਹਦੇ 'ਚ ਇਨਸ਼ੋਰ ਕਰ ਰਹੇ ਹੈਗੇ ਕਿ ਜਿੰਨੇ ਵੀ ਅ, ਸਾਡੇ ਜਿਹੜੇ ਨਾਕਾ ਪੁਆਇੰਟ ਹੈਗੇ, ਉੱਥੇ ਈ ਚਲਾਨਿੰਗ ਜਿਹੜੀ ਪ੍ਰੋਸੈਸ ਹੈ ਉਹ ਸਟਾਰਟ ਹੋ ਜਾਵੇ। ਦੇਖੋ, ਅ, ਇਸ 'ਚ ਮੈਂ ਤੁਹਾਨੂੰ ਦੱਸਣਾ ਵੀ ਚਾਹੁੰਦਾ, ਤੁਹਾਡੇ ਰਾਹੀਂ ਜਨਤਾ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਈ ਚਲਾਨਿੰਗ ਦਾ ਪ੍ਰੋਸੈਸ ਹੈ ਉਹ Jalandhar ਪੁਲਿਸ ਦੇ ਅ, ਵਿੱਚ ਹੁਣ ਸਟਾਰਟ ਹੋ ਗਿਆ ਵਾ ਹੈਗਾ। ਅ, ਜਿਹੜੇ ਪੇਪਰ ਵਾਲੇ ਜਿਹੜੇ ਚਲਾਨ ਹੈ ਉਹ ਟੋਟਲੀ ਬੰਦ ਹੋ ਗਏ ਹੈਗੇ। ਤੋ ਅਸੀਂ ਇਸ ਚੀਜ਼ ਨੂੰ ਅ, ਬੜੇ ਹੀ ਅ, ਤਰੀਕੇ ਨਾਲ ਹੈਗਾ ਉਹ ਅਸੀਂ ਅੱਜ ਅੱਜ ਤੋਂ ਇੱਕ ਡਰਾਈਵ ਜਿਹੜੀ ਸਪੈਸ਼ਲ ਡਰਾਈਵ ਅਸੀਂ ਚਲਾਈ ਹੈ ਔਰ ਅਸੀਂ ਉਹਨੂੰ ਇਨਸ਼ੋਰ ਕਰਾ ਰਹੇ ਹਾਂ। ਦੇਖੋ, ਉਹਦੇ 'ਚ ਇੰਟਾਇਰ ਜਿਤਨੀ ਵੀ ਡਿਟੇਲਸ ਹੈਗੀ ਵੀ ਅਸੀਂ ਉਹਦੇ 'ਚ ਵਹੀਕਲ ਨੰਬਰ ਫੀਡ ਕਰਨਾ ਹੁੰਦਾ, ਬਾਅਦ 'ਚ ਸਾਰੀ ਡਿਟੇਲਾਂ ਹੈਗੀ ਕੀ ਚਲਾਨ ਹੈਗੇ, ਉਹ ਸਾਰੀ ਡਿਟੇਲ ਸਾਨੂੰ ਆਟੋਮੈਟਿਕਲੀ ਜਿਹੜੀ ਹੈਗੀ ਸਰਵਰ ਨਾਲ ਕਨੈਕਟ ਹੋ ਕੇ ਉਹ ਉੱਥੇ ਮਿਲ ਜਾਂਦੀ ਹੈ। ਚਾਹੇ ਉਹ ਕੰਪਾਊਂਡੇਬਲ ਹੈ, ਚਾਹੇ ਨਾਨ ਕੰਪਾਊਂਡੇਬਲ ਹੈ, ਉਹ ਅਸੀਂ ਜਿਹੜਾ ਹੈਗਾ ਮੌਕੇ ਤੇ ਅ, ਅ, ਭਰ ਸਕਦੇ ਹੈਗੇ। ਇਹਦੇ 'ਚ ਯੂ ਪੀ ਆਈ ਅਤੇ ਜਿਹੜੇ ਵੀ ਇਲੈਕਟ੍ਰੋਨਿਕ ਮੀਨ ਹੈ ਅ, ਜਿਹੜੇ ਹੈਗੇ ਅ, ਉਹਨਾਂ ਦਾ ਯੂਜ਼ ਅਸੀਂ ਕਰ ਸਕਦੇ ਹੈਗੇ। ਦੇਖੋ ਜੀ, ਅ, ਇਹਦੇ 'ਚ ਬੜਾ ਸਿੰਪਲ ਅਸੀਂ ਇੱਕ ਸਿੱਧੀ ਔਰ ਸਾਫ਼ ਗੱਲ ਜਿਹੜੀ ਹੈਗੀ ਤੁਹਾਡੇ ਰਾਹੀਂ ਅਸੀਂ ਜਨਤਾ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਟ੍ਰੈਫਿਕ ਦੇ ਜਿਹੜੇ ਨਿਯਮ ਹੈ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਕਰਨ, ਅਦਰਵਾਈਜ਼ ਵਾਇਲੇਸ਼ਨ ਹੋਏਗਾ ਤਾਂ ਫਿਰ Jalandhar ਪੁਲਿਸ ਵੱਲੋਂ ਇਸ ਸੰਬੰਧ ਦੇ ਵਿੱਚ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।